ਸਿੱਧਾ ਗਾਇਜ਼ ਸੁੱਤਾ ਉੱਠਿਆ ਵਾ, ਸਿੱਧਾ ਬਸ ਪਤੰਗ ਲਈ ਭੱਜਿਆ ਵਾ।
ਝੋਨੇ ਨੂੰ ਹਵਾ ਲੱਗੀ ਹੁੰਦੀ ਆ, ਦੇਖੋ।
ਤੇ ਆ ਗਾਇਜ਼ ਆ ਮੁੰਡਾ ਬਸ ਡੋਰਾ ਹੀ ਖਾਂਦਾ, ਇਹਦੇ ਘਰ ਦੇ ਦਵਾਂਦੇ ਨਹੀਂ gattu.
ਮੇਰਾ ਚੈਨਲ ਸਬਸਕ੍ਰਾਈਬ ਨਹੀਂ ਹੁੰਦਾ ਨਾ, ਤਾਂ ਡੋਰਾ ਖਾਂਦਾ ਮੈਂ।
ਹਾਂ, ਡੋਰਾ ਖਾਂਦਾ ਵਾ। ਦਿਖਾ ਤਾਂ ਸਹੀ ਇੱਕ ਵਾਰੀ ਚੰਗੀ ਤਰ੍ਹਾਂ।
ਹਾਂ, ਮੋਟੇ ਮੋਟਾ ਆ ਗਿਆ ਉਹਦੇ, ਮੋਟਾ ਸੁੱਤਾ ਉੱਠਿਆ ਆ ਗਿਆ।
ਘਰ ਦੇ ਡੋਰਾ ਨਹੀਂ ਦਵਾਂਦੇ ਭਰਾਵਾ, ਕੱਛੇ ਸਿਲ ਲੈਂਦੇ ਆ ਉਹਦੇ, ਡੋਰਾ ਮਸ਼ੀਨਾਂ ਚ ਲਾ ਲਾ।
ਕੋਈ ਨਾ, ਰੋਇਆ ਨਾ ਕਰ।
ਕੋਈ ਨਹੀਂ ਯਾਰ ਗਾਇਜ਼, ਇਹਨਾਂ ਇਹਨੂੰ ਗੁੱਛੀਆਂ ਦਵਾ ਦਾਂਗੇ ਗੱਠਮ ਗੱਠੀਆਂ, ਟੈਨਸ਼ਨ ਕੋਈ ਨਹੀਂ ਆ।
ਆਹ ਤੇ ਜੇਬ ਭਰੀ ਹੋਈ ਇਹਨੇ।
ਆਹ ਦੇਖ ਗਾਇਸ, ਆਪਾਂ ਆਪਾਂ ਇਹਨੂੰ ਆਪਾਂ ਇਹਨੂੰ ਆਹੀ ਦੇਣੀ ਆ।
ਦਿਖਾਈ ਦਿਖਾਈ ਗੁੱਛੀਆਂ ਦਿਖਾਈ ਓਏ, ਗੁੱਛੀਆਂ ਗਿਫਟ ਕਰਦੇ ਆ ਅੱਜ।
ਕਿਸੇ ਦੀ ਵੀ ਡੋਰਾ ਟੁੱਟੀਆਂ ਹੋਈ ਨਾ, ਇਹਨੂੰ ਫੜ ਲਿਓ ਆ ਕੇ।
ਆ ਲੈ ਓਏ ਗਿਫਟ ਤੇਰੇ ਵਾਸਤੇ,
ਜੇ ਕੋਈ ਡੋਰਾ ਫੜਦਾ ਤਾਂ ਗਾਇਜ਼ ਇਹ ਮੁੰਡਾ ਹੈਗਾ ਵਾ, ਇਹਨੂੰ ਫੜ ਲਿਓ। ਕਿਸੇ ਦੀ ਵੀ ਡੋਰਾ ਭਾਵੇਂ ਕਿਤੇ ਵੀ ਹੋਵੇ, ਬਠਿੰਡੇ ਕਿਤੇ ਵੀ, ਆਪਣਾ ਤਾਂ ਲੁਧਿਆਣੇ ਆ।
ਆ ਲੈ ਗਿਫਟ
ਦੇਖੋ ਗਾਇਜ਼ ਗੁੱਛੀਆਂ, ਗੁੱਛੀਆਂ ਚੋਰ ਗਾਇਜ਼,
ਤੈਨੂੰ ਕੀ ਓਏ, ਜੋ ਮਰਜ਼ੀ ਕਰੀ ਜਾਈ।
ਤੂੰ ਚਾਰ ਪਾਣਾ।
ਡੋਰਾ ਤੋੜ ਤੋੜ ਕੇ ਲੋਕਾਂ ਦੇ ਲੋਕਾਂ ਦੀਆਂ ਡੋਰਾਂ ਤੋੜ ਤੋੜ ਇਹਨਾਂ ਨੇ ਜੇਬਾਂ ਭਰੀਆਂ ਹੋਈਆਂ ਨੇ।
ਵਾਹ,
ਹਾਂ
ਹੁਣ ਘਰੇ ਜਾ ਕੇ ਕੱਪੜੇ ਸਿਲ ਲੂਗਾ। ਦੱਸ ਗਾ ਕੀ ਸੁੱਖੇ ਯਾਰ, ਦੱਸ ਇਹਨੂੰ ਯਾਰ,
ਹਾਂ, ਤੂੰ ਸੁਣਾਣੀ ਆ ਮਣੀ ਗੁੱਗੂ ਏ।
ਹੋਰ ਯਾਰ ਫੜਾ ਯਾਰ ਮੇਰੀ ਡੋਰ ਫੜਾ, ਤੂੰ ਹੋਰ ਫੜਾ ਮੈਨੂੰ ਯਾਰ।
ਘਰੇ ਜਾ ਕੇ ਹੁਣ ਇਹਨੇ ਕੱਪੜੇ ਸਿਲ ਲੈਣੇ ਆ। ਲੈ ਵੀ ਹੋ ਗਈ ਲੜਾਈ, ਹੋ ਗਈ ਹੋ ਗਈ ਹੋ ਗਈ ਲੜਾਈ। ਚਲੋ ਜੀ, ਡੋਰਾਂ ਪਿੱਛੇ ਗੁੱਛਿਆਂ ਪਿੱਛੇ ਹੋ ਗਈ ਲੜਾਈ। ਚਲੋ ਚਲੋ ਚਲੋ, ਘੁੱਟੋ ਇੱਕ ਦੂਜੇ ਨੂੰ।
ਅਸ ਦੂਜੀ ਵੀਡੀਓ ਬਣਾ।
ਲੜਾਈ ਹੋ ਗਈ ਗਾਇਜ਼ ਡੋਰਾਂ ਪਿੱਛੇ,
ਗਿੱਟੀ ਆ ਗਏ ਭਰਾ।
ਗੁੱਛਿਆਂ ਪਿੱਛੇ ਹੋਈ ਆ ਲੜਾਈਆਂ।
ਨਾ ਯਾਰ,
ਚੈੱਕ ਕਰੋ, ਚੈੱਕ ਕਰੋ, ਖੋਲਾ ਗੁੱਛੀਆਂ ਓਏ, ਉੱਧਰ ਹੋ ਜਾ।
ਆ ਕਾਰ ਟੇਕਣਾ ਮੈਂ ਠੰਡੇ ਪਾਣੀ ਨੂੰ ਆਪਣੀ।
ਹਲੇ ਸਭ ਤੋਂ ਔਖੀ ਸਜ਼ਾ ਹੈਗੀ ਠੰਡੇ ਪਾਣੀ ਨਾਲ ਨਵਾਣਾ। ਆਹ ਦੇਖੋ, ਆ ਜਵਾਕ ਦਾ ਵਿੱਚ। ਚੱਲ ਓਏ ਓਏ,
ਠੰਡੇ ਪਾਣੀ ਨਾਲ ਨਵਾ ਦੇ ਇਹਨੂੰ, ਸੁੱਤਾ ਉੱਠਿਆ ਆ ਗਿਆ।
ਉਹ ਪਿੱਛੇ ਬਾਲਟੀ ਜੀ ਪਈ ਆ ਠੰਡੇ ਪਾਣੀ।
ਉਹ ਪਤੰਗ ਆ ਰਿਹਾ।
ਠੰਡ ਦੀ ਸਭ ਤੋਂ ਕਠਿਨ ਪ੍ਰੀਖਿਆ ਠੰਡੇ ਪਾਣੀ ਨਾਲ ਨਹਾਣਾ।
ਜੂਸ ਦੇ, ਜੂਸ ਨਾਲ ਨਹਾਓ ਇਹਨੂੰ, ਜੂਸ ਪਿਆ ਦੋ। ਬੋਲੀ ਇੱਕ ਵਾਰੀ ਅੰਕਲ ਨੂੰ ਕਹੇ, ਅੰਕਲ ਜੂਸ ਪਿਆ ਦੋ।
ਗੰਨੇ ਦੇ ਜੂਸ ਵਾਲੇ ਨਾਲ ਨਵਾ ਦੋ। ਆ ਦੇਖੋ, ਆ ਰਿਹਾ, ਆ ਰਿਹਾ ਗੰਨੇ ਦੇ ਜੂਸ ਵਾਲਾ। ਕਿੱਦਾਂ ਦੀ ਗੱਡੀ ਚੈੱਕ ਕਰ ਉਹਦੀ, ਗੱਡੀ ਚੈੱਕ ਕਰੋ ਗੱਡੀ।
ਕਹਦੇ ਅੰਕਲ ਨੂੰ, ਅੰਕਲ ਨੂੰ ਜੂਸ ਪਿਆ ਦੋ।
ਆਹ ਦੇਖੋ ਆ ਗਿਆ, ਇੱਧਰ ਹੀ ਆ ਗਿਆ, ਚੈੱਕ ਕਰੋ ਗਾਇਜ਼,
ਓਏ ਖੱਤੀ ਟਾਰਾ। ਅੰਕਲ ਨੂੰ ਜੂਸ ਪਿਆ ਦੋ ਮੌਸਮੀ ਕਾ। ਉਹਨੇ ਕਹਿਣਾ ਗੰਨੇ ਦਾ।
ਗੱਡੀ ਚਲਾ ਰਿਹਾ ਗੱਡੀ।
ਗੰਨੇ ਆਪਣੇ ਪੱਟ ਕੇ ਦੇ ਦੇ ਉਹਦੇ ਲੱਗੇ।
ਉਹ ਗੰਨੇ ਲੱਗੇ ਆ ਗਾਇਜ਼, ਅਸੀਂ ਇਹੀ ਫੜਾ ਦੇਣਾ ਵਾ। ਲੈ ਵੀ ਜੂਸ ਪਿਆ ਦੇ।
ਜੂਸ ਪਿਆ ਦੇ
ਕਿਹਦਾ? ਮੌਸਮੀ ਦਾ?
ਗੰਨੇ ਦਾ।
ਗੰਨੇ ਦਾ ਜੂਸ ਪਿਲਾ ਦੋ।
ਨਹਾਣਾ ਵਾ, ਉਹਦੇ ਪਾਣੀ ਸਿੰਕ ਭਰਿਆ, ਮੂੰਹ ਧੋਣਾ।
ਮੂੰਹ ਧੋਣਾ ਤੇ ਆਹ ਵਾਲੇ ਪਾਣੀ ਨਾਲ। ਆਹ ਸਾਹਮਣੇ ਚੈੱਕ ਕਰੋ, ਆਹ ਪਾਣੀ ਗਾਇਜ਼ ਬਿਲਕੁਲ ਕਲੀਅਰ ਕਲੀਅਰ ਹੈਗਾ ਵਾ।
ਧੋਲਾ।
ਆਹ ਦੇਖੋ ਗਾਇਜ਼, ਅੰਕਲ ਨੂੰ ਚੈੱਕ ਕਰੋ ਗਾਇਜ਼, ਸਟੀਅਰਿੰਗ ਗੱਡੀ ਆ ਪੂਰੀ ਚਾਰ ਚੱਕੇ ਲਈ।
ਸਟੀਅਰਿੰਗ ਦੇਖ ਕਿੱਡਾ ਵਾ। ਪਿੱਛੇ ਸਵਾਰੀਆਂ ਬਿਠਾਉਂਦੇ ਆ, ਪਿੱਛੇ ਸਵਾਰੀ ਉਹ ਤੇ
ਪਿੱਛੇ ਪਿੱਛੇ ਸਵਾਰੀਆਂ ਬਿਠਾਉਂਦੇ। ਅੱਛਾ, ਬੋਰੇ 'ਚ ਸਵਾਰੀਆਂ ਬਿਠਾਉਂਦੇ ਆ। ਇਹ ਇਹਨਾਂ ਦੇ ਵਰਗਿਆਂ ਨੂੰ ਕੈਦ ਕਰ ਲੈਂਦਾ ਜਵਾਕਾਂ ਨੂੰ ਸਕੂਲ।
ਸਕੂਲੇ ਛੱਡ ਕੇ ਆਊਗਾ ਜਾ।
ਜਾ ਕੇ ਸਕੂਲੇ ਛੱਡ ਕੇ ਆਊਗਾ, ਚੱਲੇਗਾ।
ਸਕੂਲੇ ਬੱਸ ਆ, ਉਹ ਸਕੂਲੇ ਇਹਨਾਂ ਨੂੰ ਲੈ ਕੇ ਜਾਂਦੀ ਆ।
ਸਕੂਲ ਵੈਨ ਆਓ, ਨਾਲ ਗੰਨੇ ਦਾ ਜੂਸ, ਨਾਲੇ ਵਿੱਚ ਬਹਿ ਕੇ ਜਾਊ
ਸਕੂਲ ਵੈਨ ਆ ਉਹ ਨਹੀਂ ਜੀ, ਗੰਨੇ ਦਾ ਜੂਸ ਪਿਲਾਉਂਦੇ, ਨਾਲ ਇਹਨਾਂ ਨੂੰ ਬੋਰੇ 'ਚ ਪਾ ਕੇ ਬੰਨ ਕੇ ਲੈ ਜਾਂਦੇ ਆ।
ਚੱਲ ਯਾਰ ਮੈਂ ਵੀ ਚੱਲਾਂ।
ਸਕੂਲੇ।
ਲਿਆ ਆਲੂ ਫੜਾ ਯਾਰ, ਗੁੱਛੀ ਫੜਾ ਯਾਰ, ਘਰੇ ਚੱਲਾਂ।
ਚੱਲ ਵੀ ਸਕੂਲੇ।
ਕੀ ਯਾਰ ਗਰੀਬ ਮਾਂ ਦਾਨ ਜੇ ਕਰਨਾ ਪੈਣਾ ਮੰਨ ਲਾ।
ਆ ਦੇਖੋ ਗਾਇਜ਼, ਗੁੱਛੀਆਂ ਨੂੰ ਸਵੀਕਾਰ ਦਿੱਤੀਆਂ ਨੇ।
ਐਸ ਐਸ ਕਰ
ਉਹ ਜੋ ਉਹ ਮਿਲਿਆ ਵਾ, ਕੀ ਮਿਲਿਆ ਵਾ ਇਹਨੂੰ ਪ੍ਰਾਈਜ਼?
ਟੋਫੀ
ਉਹ ਟਰੋਫੀ, ਟੋਫੀ ਨਹੀਂ, ਉਹ ਇੱਕ ਅੱਧੀ ਰਹਿੰਦੀ ਆ ਮੇਰੇ ਖਿਆਲ ਨਾਲ।
ਰਹਿੰਦੀ ਆ। ਉਹ ਤੇ ਕਿੱਦਾਂ ਦੇਖਦਾ, ਤੈਨੂੰ ਨਹੀਂ ਮਿਲਣੀ।
ਨਹੀਂ ਦੇਣੀ ਇਹਨੂੰ, ਦੇਣੀ ਨਹੀਂ ਆਪਾਂ ਜਮਾ ਹੀ ਨਹੀਂ ਦੇਣੀ।
ਉਹ ਦੇਖੋ, ਇਹਨੂੰ ਨਹੀਂ ਦੇਣੀ। ਚੱਲ ਓਏ
ਲੋਕਾਂ ਦੀ ਡੋਰਾ ਤੋੜਦੇ ਹੋ।
ਵਾਹ, ਡੋਰਾ ਤੋੜ ਤੋੜ ਮੱਥਾ ਕੀਤਾ ਪਿਆ ਵਾ।
ਆ ਉੱਤੇ ਗਾਇਜ਼ ਡੋਰਾ ਤੋੜ ਤੋੜ ਕੇ ਇਕੱਠੀਆਂ ਕੀਤੀ ਹੋਈਆਂ ਨੇ।
ਓਏ ਤੂੰ ਵੀ ਤਾਂ ਤੋੜੀਆਂ ਹੀ ਆ ਦੋ ਗੁੱਛੀਆਂ।
ਕਹਿੰਦਾ ਲੋਹੜੀ ਨੂੰ ਚੜਾਉਣਾ ਹੀ ਹੋਈ ਆ।
ਇਹਨੇ ਸਾਡੀਆਂ ਹੀ ਤੋੜ ਲੀਆਂ ਲੋਕੇ, ਲੈ
ਓਏ ਤੂੰ ਲਾ ਕੇ ਆਈ ਆ ਇਹ।
ਸਾਡੀਆਂ ਹੀ ਤੋੜਨੀਆਂ।
ਆਪਣੀਆਂ ਹੀ ਤੋੜਦਾ ਰਹਿੰਦਾ ਵਾ ਲੋਕਾਂ ਲੋਕੇ।
ਵਾਲ ਵੀ ਕਿੱਦਾਂ ਜਿਵੇਂ ਝੋਨੇ ਨੂੰ ਹਵਾ ਲੱਗੀ ਹੁੰਦੀ। ਚੱਲ ਠੀਕ ਆ ਜਾ।
ਐਵੇਂ ਹੀ ਆ ਯਾਰ, ਸਾਡਾ ਝੋਨੇ ਨੂੰ ਹਵਾ ਲੱਗੀ ਆ।
ਉਹ ਲੈਂਪ ਉੱਡ ਗਿਆ, ਪਿੱਛੇ ਲੱਗੂਗਾ ਖਤਰਨਾਕ ਉਹਦੀ।
ਉਹ ਪੇਚੇ ਦਿਖਾ, ਪੇਚੇ ਉਧਰ ਉਹਦੇ।
ਹੂੰ ਲਾ ਉਹ ਪੇਚੇ ਲੱਗ ਰਹੇ ਐ। ਆ ਇੱਕ ਇੱਕ ਲੈਂਬੋ ਆ, ਦੂਜਾ ਕਿਹੜਾ ਵਾ?
ਲੈਂਬੋ ਤੇ ਲੈਂਪ ਨਹੀਂ
ਦੂਜਾ ਵੱਡਿਆ ਵੀ ਗਿਆ।
ਯਾਰ ਸਾਨੂੰ ਵੀ ਦਵਾ ਦੇ ਯਾਰ, ਨਾ ਸਾਡੇ ਕੋਲ ਡੋਰਾ ਨਾ ਪਤੰਗ, ਕੁਛ ਵੀ ਨਹੀਂ ਹੈਗਾ।
ਲੈ ਅਸੀਂ ਲੁੱਟ ਕੇ ਉਡਾਉਣ ਵਾਲੇ ਆ।
ਏਦਾਂ ਦੇ ਲਿਆਣੇ ਆ ਵੱਡੇ ਵੱਡੇ ਜੀ।
ਏਦਾਂ ਤਾਂ ਲਿਆਣੇ ਆ, ਛੋਟੇ ਤਾਂ ਲਿਆ ਪਹਿਲਾਂ।
ਪਰ ਇਹ ਤਾਂ ਲਿਆ ਤੂੰ ਉਡਾਈਏ।
ਪਰੀਆਂ ਦੋ ਵਾਲੀ ਮੂੰਗ ਦਾਲ ਵਾਲੀ ਪਰੀਆਂ ਉਡਾਨਾਂ ਤੋਂ।
ਤੂੰ ਭਰਾਵਾ ਇੱਕ ਰੁਪਏ ਵਾਲਾ ਸਜਾਵਟ ਵਾਲਾ ਪਤੰਗ ਲਿਆ, ਉਹੀ ਬਹੁਤ ਆ।
ਓਏ ਉਹ ਵਾਲਾ ਛੋਟੇ ਵਾਲੇ ਨਹੀਂ ਹੁੰਦੇ ਜਿਹੜੇ ਦੀਵਾਰਾਂ ਤੇ ਲਾਉਂਦੇ ਆ ਸਜਾਵਟ ਵਾਲੇ, ਉਹਦੇ ਤੋਂ ਉਹ ਤਾਂ ਰੀਲਾਂ ਤੇ ਉਡਾਉਂਦਾ ਵਾ ਇਹ।
ਸਜਾਵਟ ਵਾਲੇ ਆ ਉਹ, ਉਹੀ ਲਿਆ ਉਹੀ।
ਕੀ ਪੱਦ ਗਿਆ ਨਾ?
gattu ਤੂੰ ਹੀ ਖਾਲੀ ਕੀਤੇ ਸਾਰੇ।
ਸਾਰੇ gattu ਖਾਲੀ ਕਰਕੇ ਹਲੇ ਦੇਖੋ ਪਤੰਗਾਂ ਦੀ ਰਾਹ ਦੇਖ ਰਹੇ ਆ। ਆਹ ਦੇ
ਔਰੇ ਸਮਰ ਹਰਸ਼ ਉਹਦੇ
ਉਹ ਟੱਟੀ ਖਾ ਓਏ ਤੂੰ। ਇਹ ਕਾਹ ਦੇਖੋ, ਪਰਪਲ ਚ ਚੱਕ ਲਿਆਂਦਾ ਪਤੰਗ, ਪਤਾ ਨਹੀਂ ਕਿੱਧਰੋਂ ਲੈ ਕੇ ਆਉਂਦਾ ਏ।
ਆਹ ਦੇਖੋ, ਪਤਾ ਨਹੀਂ ਕਿੱਧਰੋਂ ਲੈ ਕੇ ਆਇਆ ਵਾ। ਦਿਖਾਈ ਪਤੰਗ,
ਪਤੰਗ ਦਿਖਾਈ ਕਿੱਥੋਂ ਚੋਰੀ
ਦਿਖਾ ਦੇ ਲੈ,
ਉਹ ਚੈੱਕ ਕਰੋ,
ਕੀਤੇ ਆ।
ਆਪਣੇ ਬੂਤੇ ਵਰਗਾ ਪਤੰਗ ਚੱਕੀ ਫਿਰਦਾ।
ਓਏ ਉਹਦੇ ਉਹਦੇ ਲੱਗ ਗਿਆ ਉਹ ਥੱਲੇ ਟੁੱਟ
ਲੱਗ ਗਿਆ। ਸੜਿਆ ਜਿਹਾ ਹੈ ਨਹੀਂ ਉਹ ਲੈਂਬੋ ਜਿਹਾ।
ਇੱਕ ਉਹ ਉਹ ਜਾਂਦਾ ਜਵਾਕ ਜਿਹਾ। ਆਹ ਕਿਹੜਾ
ਆਹ ਟੀ ਸਟਾਲ ਖੋਲਿਆ ਮੁੰਡੇ ਨੇ, ਕਹਿੰਦਾ ਨਵਾਂ, ਚੈੱਕ ਕਰੋ ਹਰਸ਼ ਟੀ
ਹਰਸ਼ ਨੇ।
ਆ ਦੇਖੋ।
ਸਟਾਲ ਆ। ਸਾਹਿਲ ਨੇ
ਆ ਦੇਖੋ ਮੁੰਡੇ ਦਾ ਨਾਂ ਹਰਸ਼ ਆ। ਇਹਨੇ ਉਹ ਦੇਖੋ ਦੁਕਾਨ ਖੋਲੀ ਨਵੀਂ।
ਦੁਕਾਨ ਆ ਹੋਰ ਰੇੜਾ ਵਾ,
ਆ ਦੇ ਰੇੜਾ ਹਰਸ਼ ਟੀ ਸ਼ਰਟ ਆ ਦੇ ਦੁਕਾਨ। ਦਾਦੇ ਰੇੜੀ ਰੇੜੀ ਲਾਣਾ ਕਿੱਥੇ ਆ?
ਰੇੜੀ ਤਾਂ ਉੱਥੇ ਹੀ ਲੱਗੀ ਰਹਿੰਦੀ ਆ।
ਚੱਲ ਬਣਾ ਦੋ ਕੱਪ ਚਾਹ।
ਦੋ ਕੱਪ ਚਾਹ ਮੈਨੂੰ ਮੈਗੀ ਬਣਾਉਣੀ ਨਹੀਂ ਆਉਂਦੀ।
ਆ ਸੁੱਤਾ ਉੱਠਿਆ ਸੋ ਚਾਹ ਪੀ- ਮੂੰਹ ਧੋਤਾ ਨਹੀਂ, ਚਾਹ ਪੀਣ ਆ ਗਿਆ।
ਚਾਹ ਪੀਣੀ ਹੈ? ਚਾਹ ਉਹ ਮੇਰਾ ਸਟਾਲ ਹੈਗਾ ਉੱਥੇ, ਦੱਸ ਮੈਗੀ ਖਿਲਾ ਦਿੰਦੇ ਤੈਨੂੰ।
ਉਹ ਨਾ,
ਚਿਕਨ ਖਾਣਾ?
ਨਹੀਂ ਨਹੀਂ, ਕੌਫੀ ਪੀਣੀ ਆ।
ਕੌਫੀ ਉਹ ਦੇ ਗ੍ਰੀਨ ਟੀ ਕਿਹੜੀ?
ਕਾਫੀ ਆ ਰਹੀ,
ਬਲੈਕ ਟੀ ਗ੍ਰੀਨ ਟੀ ਕਿਹੜੀ ਪੀਣੀ ਆ?
ਬਲੈਕ ਟੀ ਪੀਊਗਾ?
ਕਿਹੜੀ ਤੂੰ ਕਿਹੜੀ ਪੀਣੀ ਆ?
ਮੈਂ ਮੈਂ ਨਹੀਂ ਪੀਣੀ।
ਤੂੰ ਕਿਹੜੀ ਪੀਣੀ ਆ?